ਜਿਹੜਾ ਮੇਰਾ ਬ੍ਰਦਰ ਆ ਛੋਟਾ ਹਰਮਨਦੀਪ ਸਿੰਘ ਮਣਕੂ, ਉਹਦੀ ਅਸੀਂ ਮੈਰਿਜ ਕੀਤੀ ਸੀ ਅੱਜ ਤੋਂ 2 ਜਾਂ 2.5 ਸਾਲ ਪਹਿਲਾਂ। ਲਵ ਮੈਰਿਜ ਇਹਨਾਂ ਦੀ ਹੋਈ ਸੀ। ਇੱਕ ਤੁਸੀਂ ਗੱਲ ਕਰਦੇ ਹੋ ਜਿਹੜੀ ਪੁਲਿਸ ਕਮਿਸ਼ਨਰ ਚੌਂਕੀ ਮਰਾਡੋ ਵਿਸ਼ਾ, ਇਹ ਗੁਰਬਚਨ ਸਿੰਘ ਦੀ ਕੰਪਲੇਂਟ ਆ। ਵਿਸ਼ਾ ਪਤਨੀ ਦੇ ਨਜਾਇਜ਼ ਸਬੰਧਾਂ ਅਤੇ ਜਾਨੋਂ ਮਾਰਨ ਦੀਆਂ ਧਮਕੀਆਂ ਦਿਵਾਉਣ ਸੰਬੰਧੀ। ਇਹਦੇ ਵਿੱਚ ਮੈਂ ਤੁਹਾਨੂੰ ਤਰੀਕ ਵੀ ਮੈਂਸ਼ਨ ਕਰ ਦਿੰਦਾ, 14/9/2022 ਦੇ ਵਿੱਚ ਜਿਹੜੀ ਇਹ ਕੰਪਲੇਂਟ ਗੁਰਬਚਨ ਸਿੰਘ ਦੇ ਵੱਲੋਂ ਦਿੱਤੀ ਗਈ ਸੀਗੀ।
ਇਹ ਉਹਦੇ ਘਰ ਵੱਲੋਂ, ਘਰ ਵਾਲੇ ਵੱਲੋਂ ਦਿੱਤੀ ਗਈ?
ਇਹ ਉਹ ਲੇਡੀਜ਼ ਦੇ ਘਰ ਵਾਲੇ ਵੱਲੋਂ ਕੰਪਲੇਂਟ ਆ ਜਿਹੜੀ। ਅੱਜ ਦੋਨਾਂ ਦਾ ਜਿਹੜਾ ਇਸ ਕੰਪਲੇਂਟ ਨੂੰ ਲੈ ਕੇ ਕੋਰਟ ਕੇਸ ਵੀ ਚੱਲਦਾ ਤੇ ਜਿਹੜਾ ਕੋਰਟ ਕੇਸ ਇਹਨਾਂ ਦਾ ਚੱਲ ਰਿਹਾ, ਇਹ ਉਹਦੀ ਆ ਫੋਟੋ ਕਾਪੀ ਆ, ਇਹ ਉਸ ਕੇਸ ਦੀ ਆ ਜਿਹਦੇ ਵਿੱਚ ਉਸ ਲੇਡੀਜ਼ ਨੇ ਗੁਰਬਚਨ ਸਿੰਘ ਨੂੰ ਨਜਾਇਜ਼ ਕੁੱਟ ਕੇ ਘਰੋਂ ਬਾਹਰ ਕੱਢਿਆ ਤੇ ਜਿਹੜਾ ਪ੍ਰਾਪਰਟੀ ਹੜੱਪਣ ਦੇ ਪਿੱਛੇ ਜਿਹੜਾ ਮਕਸਦ ਉਹਨਾਂ ਦਾ ਰਿਹਾ, ਜਗਤਾਰ ਸਿੰਘ ਤੇ ਮਨਦੀਪ ਕੌਰ ਜਿਹੜੀ ਲੇਡੀਜ਼ ਹੈ, ਉਹਨਾਂ ਨੇ ਕੁੜੀ ਜਿਹੜੀ 2 ਸਾਲ ਪਹਿਲਾਂ ਮੈਰਿਜ ਜਦੋਂ ਹੋਈ ਸੀ, ਕੁੜੀ ਤੇ ਮੁੰਡਾ, ਕੁੜੀ ਨੂੰ ਫੋਨ ਕਰਦਾ ਸੀ, ਕੁੜੀ ਵੀ ਮੁੰਡੇ ਨੂੰ ਫੋਨ ਕਰਦੀ ਸੀ। ਉਹਦੇ ਵਿੱਚ ਕੁੜੀ ਤੇ ਮੁੰਡਾ ਇੱਕ ਦੂਸਰੇ ਨੂੰ ਕਹਿੰਦੇ ਸੀ ਜੀ ਅਸੀਂ ਮਰ ਜਾਣਾ ਤੇ ਸਾਡਾ ਵਿਆਹ ਕਰ ਦਿਓ। ਕੁੜੀ ਦੇ ਪਿਓ ਨੇ ਕੁੜੀ ਦਾ ਵਿਆਹ ਕਰਤਾ। ਕੁੜੀ ਦੇ ਉਸ ਸਮੇਂ ਇਹ ਅਲਫਾਜ਼ ਸੀਗੇ ਕਿ ਜੇ ਤੁਸੀਂ ਮੇਰਾ ਵਿਆਹ ਨਾ ਕੀਤਾ, ਮੇਰੀ ਮਾਂ ਨੇ ਕਿਤੇ ਮੈਨੂੰ ਵੇਚ ਦੇਣਾ।
ਕੁੜੀ ਨੇ ਕਿਹਾ?
ਕੁੜੀ ਨੇ 2 ਸਾਲ ਪਹਿਲਾਂ ਜਦੋਂ ਮੈਰਿਜ ਕਰੀ ਆ, ਉਸ ਸਮੇਂ ਕੁੜੀ ਦੇ ਪਿਓ ਨੇ ਆਪਣੇ ਪਿਓ ਨੂੰ ਫੋਨ ਕੀਤਾ। ਫੋਨ ਕਰਨ ਤੋਂ ਬਾਅਦ
ਅੱਛਾ, ਜਿਹੜੇ ਆਰੋਪ ਲਾਏ ਨੇ ਬਿਲਕੁਲ ਝੂਠੇ ਨੇ?
ਜਿਹੜੇ ਕੱਲ ਮੀਡੀਆ ਦੇ ਵਿੱਚ ਆ ਕੇ, ਅਸੀਂ ਤਾਂ ਮੀਡੀਆ ਦੇ ਵਿੱਚ ਆਉਣਾ ਨਹੀਂ ਚਾਹੁੰਦੇ ਸੀ ਕਿਉਂਕਿ ਦੇਖੋ ਹਰ ਇੱਕ ਇਨਸਾਨ ਦਾ ਪਰਿਵਾਰ ਹੁੰਦਾ, ਕੁੜੀ ਸਾਡੀ ਅਸੀਂ ਵੀ ਵਿਆਹ ਕੇ ਲਿਆਂਦੀ ਸੀ, ਹਰ ਇੱਕ ਇਨਸਾਨ ਦਾ ਪਰਿਵਾਰ ਹੁੰਦਾ। ਪਰਿਵਾਰ ਦੇ ਵਿੱਚ ਤੁਸੀਂ ਇੱਕ ਚੀਜ਼ ਨੋਟ ਕਰਿਓ, ਅੱਜ ਤੋਂ 6 ਦਿਨ ਪਹਿਲਾਂ, 6 ਦਿਨ ਤੋਂ ਕੁੜੀ ਗਲਤ ਵੀਡੀਓ ਸਾਡੇ ਖਿਲਾਫ ਜਿਹੜੀਆਂ ਪਾਉਂਦੀ ਆ ਰਹੀ। ਅਸੀਂ ਫਿਰ ਵੀ ਮੀਡੀਆ ਦਾ ਸਹਾਰਾ ਨਹੀਂ ਲਿਆ, ਅਸੀਂ ਫਿਰ ਵੀ ਕਾਨੂੰਨੀ ਸਹਾਰੇ ਚੱਲੇ ਵੀ ਚਲੋ ਇੱਕ ਕੰਪਲੇਂਟ ਕਰਦੇ ਹਾਂ, ਕਾਨੂੰਨ ਦੇ ਸਹਾਰੇ ਅਸੀਂ ਚੱਲਣਾ ਚਾਹੁੰਦੇ ਸੀ। ਅਗਰ ਸੋਸ਼ਲ ਮੀਡੀਆ ਦੇ ਉੱਪਰ ਆਉਣਾ ਚਾਹੁੰਦੇ, ਕਿਸੇ ਦੀ ਬਦਨਾਮੀ ਅਸੀਂ ਕਰਨਾ ਨਹੀਂ ਚਾਹੁੰਦੇ ਸੀ।
ਕੀ ਵਜ੍ਹਾ ਸੀ ਕੁੜੀ ਨੇ ਇੰਨਾ ਵੱਡਾ ਕਦਮ ਚੱਕਿਆ?
ਵਜ੍ਹਾ ਕੁੜੀ ਦੀ ਮਾਂ ਦੇ ਜਿਹੜੇ ਨਜਾਇਜ਼ ਸੰਬੰਧ ਨੇ। ਔਰ 2 ਸਾਲ, ਇੱਕ ਤੁਹਾਨੂੰ ਮੈਂ ਬੜੀ ਵਧੀਆ ਗੱਲ ਦੱਸਦਾ, 2 ਸਾਲ ਕੁੜੀ ਦੀ ਮਾਂ ਨੂੰ ਆਪਾਂ ਆਪਣੇ ਘਰ ਦੇ ਵਿੱਚ ਇੰਟਰਫੇਅਰ ਨਹੀਂ ਕਰਨ ਦਿੱਤਾ ਸੀਗਾ। ਜਦੋਂ ਅੱਜ ਤੋਂ 6 ਮਹੀਨੇ ਪਹਿਲਾਂ ਕੁੜੀ ਦੀ ਮਾਂ ਆਪਣੇ ਘਰ ਦੇ ਵਿੱਚ ਦਖਲ ਹੋ ਗਈ ਤੇ ਉਸ ਤੋਂ ਬਾਅਦ ਆਪਣੀ ਕੁੜੀ ਨੂੰ ਲੈ ਕੇ ਜਦੋਂ ਆਪਣੇ ਘਰ ਚਲੇ ਗਈ, ਔਰ 5 ਮਹੀਨੇ ਦੇ ਅੰਦਰ ਅਸੀਂ ਇਸ ਮਰਾਡੋ ਚੌਂਕੀ ਦੇ ਵਿੱਚ ਅੱਜ ਅਸੀਂ ਤੀਸਰੀ ਵਾਰ ਆਏ ਹਾਂ, ਕਿਉਂਕਿ ਕੰਪਲੇਂਟ ਸਾਡੇ ਉੱਪਰ ਆਉਂਦੀ ਰਹੀ, ਅਸੀਂ ਫਿਰ ਵੀ ਆਪਾਂ ਕੰਪਲੇਂਟ ਦੇ ਕਾਨੂੰਨ ਨੂੰ ਕਾਨੂੰਨ ਸਮਝ ਕੇ ਆਪਾਂ ਇੱਥੇ ਆਉਂਦੇ ਰਹੇ।
ਤੇ ਲੱਗਦਾ ਵੀ ਲਵ ਮੈਰਿਜ ਕਰਾਣੀ ਤੁਹਾਡੇ ਭਰਾ ਨੂੰ ਮਹਿੰਗੀ ਪੈ ਗਈ ਤੇ ਉਹ ਕਹਿੰਦੇ ਸਾਨੂੰ ਮਹਿੰਗੀ ਪੈ ਗਈ ਕਿ ਤੁਹਾਨੂੰ ਮਹਿੰਗੀ ਪੈ ਗਈ?
ਦੇਖੋ ਜੀ, ਲਵ ਮੈਰਿਜ ਜਿਹੜੀ ਆ, ਜ਼ਰੂਰੀ ਨਹੀਂ ਹੁੰਦਾ ਕਿ ਪਰਿਵਾਰ ਜਿਹੜਾ ਲਵ ਮੈਰਿਜ ਵਾਲਾ ਚੱਲਦਾ ਨਹੀਂ।
ਪਹਿਲਾਂ ਪਹਿਲਾਂ ਖਾਨਦਾਨ ਦੇਖੋ,
ਪਰਿਵਾਰ ਜਿਹੜਾ ਖਾਨਦਾਨ ਸਹੀ ਹੋਊਗਾ, ਉਹ ਪਰਿਵਾਰ ਵਧੀਆ ਚੱਲਦਾ।
ਕੁੜੀ ਦੀ ਮਾਂ ਨੂੰ ਪਰਖੋ, ਕੁੜੀ ਦੀ ਮਾਂ ਨੂੰ ਪਰਖੋ।
ਅੱਜ ਤੱਕ ਜਿੰਨਾ ਵੀ ਆਪਾਂ ਦੁਨੀਆ ਦੇ ਵਿੱਚ ਰਹਿੰਦੇ ਆ, ਲੋਕਾਂ ਦੇ ਵਿੱਚ ਜਾਂਦੇ ਆ, ਵਿਚਰਦੇ ਆ, ਕਾਫੀ ਅਜਿਹੇ ਪਰਿਵਾਰ ਨੇ ਕਿੰਨੇ ਕਿੰਨੇ ਸਾਲਾਂ ਤੋਂ, 25 25 30 30 ਸਾਲਾਂ ਤੋਂ ਜਿਹੜੇ ਪਰਿਵਾਰ ਅੱਜ ਵੀ ਵੱਸਦੇ ਨੇ।
ਲੇਕਿਨ ਹੁਣ ਤੁਸੀਂ ਕੀ ਇਨਸਾਫ ਮੰਗਦੇ ਹੋ ਵੀ ਕੁੜੀ ਨੂੰ ਵਸਾਉਣਾ ਚਾਹੁੰਦੇ ਹੋ ਤੁਸੀਂ?
ਅਸੀਂ ਦੇਖੋ ਜੀ, 5 ਮਹੀਨੇ ਪਹਿਲਾਂ ਵੀ ਕੁੜੀ ਦੀ ਮਾਂ ਜਦੋਂ ਕੁੜੀ ਨੂੰ ਲੈ ਕੇ ਗਈ ਸੀ, ਉਹ ਕਹਿੰਦੀ ਵੀ 3-4 ਦਿਨ ਲਈ ਸਾਨੂੰ ਭੇਜ ਦਿਓ, ਇਹ ਕੁੜੀ ਦੀ ਨਾਨੀ ਆਈ ਆ। ਅਸੀਂ ਇਸੇ ਚੌਂਕੀ ਦੇ ਵਿੱਚ ਦੋ ਵਾਰ ਪਹਿਲਾਂ ਵੀ ਹੋ ਕੇ ਗਏ ਆ। ਕੁੜੀ ਨੂੰ ਵਸਾਉਣ ਦੇ ਲਈ ਲੈ ਕੇ ਜਾਣਾ ਸੀ ਵੀ ਚਲੋ ਕੁੜੀ ਨੂੰ ਲੈ ਕੇ ਜਾਂਦੇ ਆ। ਜਦੋਂ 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 ਇੱਕ ਮਿੰਟ ਸਰ, ਜਦੋਂ ਅਸੀਂ ਇੱਥੇ ਆਏ, ਚੌਂਕੀ ਇੰਚਾਰਜ ਸਾਹਿਬ ਨੇ ਫੈਸਲਾ ਕਰਵਾਇਆ, ਗੱਲਬਾਤ ਹੋਈ ਤੇ ਕੁੜੀ ਦੀ ਮਾਂ ਚੌਂਕੀ ਇੰਚਾਰਜ ਦੇ ਸਾਹਮਣੇ ਆਪਦੀ ਕੁੜੀ ਦੀ ਬਾਂਹ ਫੜ ਕੇ ਇੱਥੋਂ ਖਿੱਚ ਕੇ ਨਾਲੇ ਇੰਚਾਰਜ ਦੇ ਸਾਹਮਣੇ ਸਾਨੂੰ ਗਾਲਾਂ ਕੱਢ ਕੇ ਗਈ।
ਤੁਹਾਡੇ ਵੱਲੋਂ ਕੁੜੀ
ਉਸ ਸਮੇਂ ਚੌਂਕੀ ਇੰਚਾਰਜ ਬਰਾੜ ਸੀਗੇ ਇਸੇ ਚੌਂਕੀ ਦੇ ਵਿੱਚ, ਉਹਨਾਂ ਦੇ ਸਾਹਮਣੇ ਗਾਲਾਂ ਕੱਢ ਕੇ ਸਾਨੂੰ ਵੀ ਔਰ ਆਪਣੀ ਕੁੜੀ ਦੀ ਬਾਂਹ ਫੜ ਕੇ ਘਰੋਂ ਲੈ ਗਈ ਕਿ ਤੂੰ ਇਹਨਾਂ ਦੇ ਘਰ ਦੇ ਵਿੱਚ ਨਹੀਂ ਵਸਣਾ।
ਉਹਨਾਂ ਦਾ ਤਾਂ ਕਹਿਣਾ ਸੀਗਾ ਜੀ ਵੀ ਜਿੰਨੀ ਦੇਰ ਤੇ ਉਹਨਾਂ ਦੀਆਂ ਮੰਗਾਂ ਪੂਰੀਆਂ ਕਰਦੇ ਰਹੇ, ਉਨੀ ਦੇਰ ਤੇ ਸਹੀ ਸੀ, 6 ਮਹੀਨੇ ਤੋਂ ਜਦੋਂ ਨਹੀਂ ਦਿੱਤੇ।
ਪੈਸਿਆਂ ਦੀ ਡਿਮਾਂਡ ਬਹੁਤ ਕੀਤੀ ਸੀ।
ਕਿਹਨੇ ਕੀਤੀ ਆ ਮੰਗਾਂ ਡਿਮਾਂਡ?
ਦੇਖੋ ਜੀ, ਮੈਂ ਤੁਹਾਨੂੰ ਦੱਸਦਾ ਜਿਵੇਂ ਗੱਲ ਕੀ ਹੁੰਦੀ ਆ, ਕੁੜੀ ਦੀ ਮਾਂ ਨੇ ਕੁੜੀ ਨੂੰ, ਕੁੜੀ ਦੀ ਮਾਂ ਤੇ ਕੁੜੀ ਵਰਤਦੇ ਨਹੀਂ ਸੀ। ਕੁੜੀ ਦਾ ਜਿਹੜਾ ਪਿਓ ਆ, ਕੁੜੀ ਦੇ ਪਿਓ ਦੇ ਵਿੱਚ ਹਮੇਸ਼ਾ ਦਿਲ ਦੇ ਵਿੱਚ ਰਹਿੰਦਾ ਵੀ ਮੈਂ ਆਪਣੀ ਧੀ ਨੂੰ ਵਿਆਹ ਤਾਂ ਦਿੱਤਾ, ਉਸ ਧੀ ਨੂੰ ਕੁਝ ਦਿੱਤਾ ਨਹੀਂ। ਠੀਕ ਉਸ ਪਿਓ ਨੇ ਅੱਜ
10,000 10,000 ਤਨਖਾਹ।
ਤੱਕ ਕੁੜੀ ਦੇ ਪਿਓ ਨੇ ਨਾ ਤਾਂ ਸਾਡੇ ਪਰਿਵਾਰ ਨੂੰ ਕੁਝ ਦਿੱਤਾ। ਔਰ ਇੱਕ ਤੁਹਾਨੂੰ ਮੈਂ ਗੱਲ ਦੱਸ ਦਿੰਦਾ, ਹੁਣ ਤੱਕ ਸਾਡੇ ਜਿਹੜੇ ਪਰਿਵਾਰ ਦੇ ਵਿੱਚ ਨਾ ਤਾਂ ਅਸੀਂ ਕਦੇ ਇਹਨਾਂ ਤੋਂ ਕੋਈ ਚੀਜ਼ ਦੀ ਮੰਗ ਕਰੀ, ਨਾ ਆਪਾਂ ਇਹਨਾਂ ਤੋਂ ਦਾਜ ਲਿਆ। ਕੁੜੀ ਔਰ ਮੁੰਡੇ ਨੇ ਵਿਆਹ ਕਰਵਾਇਆ, ਕੁੜੀ ਮੁੰਡੇ ਨੂੰ ਅਸੀਂ ਐਕਸੈਪਟ ਕੀਤਾ ਆਪਣੇ ਘਰੇ।
ਅੱਛਾ, ਇੱਕ ਤਾਂ ਲਾਸਟ ਸਵਾਲ ਆ ਤੁਹਾਡੇ ਨਾਲ, ਜਿਹੜੀ ਤੁਸੀਂ ਵੀਡੀਓ ਵਾਇਰਲ ਕੀਤੀ ਉਸ ਦੀ ਡਿਮਾਂਡ 5 ਲੱਖ ਦੀ ਤੁਸੀਂ ਕੀਤੀ ਹੈ।
ਜਿਹੜਾ ਇਲਜ਼ਾਮ ਲਗਾਇਆ ਗਿਆ, ਉਹ ਇਲਜ਼ਾਮ ਸਰਾਸਰ ਝੂਠ ਆ। ਅਗਰ ਕਿਸੇ ਵਿਅਕਤੀ ਨੂੰ ਆਪਾਂ ਕੋਈ ਵੀ ਚੀਜ਼ ਆ, ਮੈਂ ਤੁਹਾਨੂੰ ਕਹੂੰਗਾ ਵੀ ਕਿਸੇ ਚੀਜ਼ ਨੂੰ ਮੈਂ ਕਿਸੇ ਨੂੰ ਜਾਂ ਧਮਕੀ ਦੇਵਾਂ ਜਾਂ ਕਿਸੇ ਤੋਂ ਮੈਂ ਪੈਸੇ ਦੀ ਡਿਮਾਂਡ ਕਰਾਂ, ਉਸ ਇਨਸਾਨ ਕੋਲੇ ਹਮੇਸ਼ਾ ਪ੍ਰੂਫ ਹੁੰਦਾ।
ਤੇ
ਦੂਸਰਾ, ਉਹਨਾਂ ਵੱਲੋਂ ਇੱਕ ਇਲਜ਼ਾਮ ਲਗਾਇਆ ਜਾਂਦਾ ਕਿ ਜਿਹੜਾ ਹਰਮਨਦੀਪ ਸਿੰਘ ਮਣਕੂ ਆ, ਉਹ ਚਿੱਟੇ ਦਾ ਨਸ਼ਾ ਕਰਦਾ ਜਾਂ ਦਾਰੂ ਪੀਂਦਾ। ਮੈਂ ਇੱਕ ਗੱਲ ਤੁਹਾਡੇ ਮੀਡੀਆ ਦੇ ਜ਼ਰੀਏ ਕਹਿਣਾ ਚਾਹੁੰਦਾ ਕਿ ਸਾਡੇ ਹਿੰਦੁਸਤਾਨ, ਸਾਡੇ ਪੰਜਾਬ ਦੇ ਵਿੱਚ ਐਡੀਆਂ ਟੈਕਨੋਲੋਜੀਆਂ ਨੇ ਜਿਨ੍ਹਾਂ ਦੇ ਵਿੱਚ ਡੋਪ ਟੈਸਟ ਹੋਣ ਤੋਂ ਬਾਅਦ ਪਤਾ ਲੱਗ ਜਾਂਦਾ ਵੀ ਕਿਹੜਾ ਬੰਦਾ ਕਿਹੜਾ ਨਸ਼ਾ ਕਰਦਾ, ਕਿਹੜੀ ਚੀਜ਼ ਖਾਂਦਾ, ਉਹਦੇ ਵਿੱਚ ਬੰਦੇ ਨੂੰ ਆਪਣੇ ਆਪ ਪਤਾ ਲੱਗ ਜਾਂਦਾ, ਡੋਪ ਟੈਸਟ ਕਰਵਾਇਆ।
ਇਹਦੀ ਕਾਰਵਾਈ ਦੀ ਮੰਗ ਕਰੋਗੇ? ਬਦਨਾਮ ਕੀਤਾ ਗਿਆ ਤੁਹਾਨੂੰ ਨਸ਼ੇ
ਦੇਖੋ ਜੀ, ਦੇਖੋ, ਪਹਿਲਾਂ ਤਾਂ ਅੱਜ ਤੋਂ ਦੇਖੋ ਜੀ, ਅੱਜ ਤੋਂ 6 ਦਿਨ ਪਹਿਲਾਂ ਤਾਂ ਆਪਾਂ ਕੋਈ ਐਸੀ ਗੱਲ ਨਹੀਂ ਸੀ, ਨਾ ਆਪਾਂ ਸੋਚਦੇ ਸੀ।
ਨਸ਼ੇੜੀ ਬਣਾਤਾ ਤੁਹਾਨੂੰ।
ਔਰ ਦੂਸਰਾ, ਉਹਨਾਂ ਨੇ ਸਾਨੂੰ ਸੋਸ਼ਲ ਮੀਡੀਆ ਤੇ ਇੰਨਾ ਜ਼ਿਆਦਾ ਬਦਨਾਮ ਕਰਤਾ। ਛੋਟੇ ਵਾਲਾ ਜਿਹੜਾ ਮੇਰਾ ਬ੍ਰਦਰ ਆ, ਉਹ ਬੰਦਾ ਕੁਛ ਨਹੀਂ ਖਾਂਦਾ ਪੀਂਦਾ, ਔਰ ਉਸ ਇਨਸਾਨ ਦੇ ਉੱਪਰ ਇਹਨਾਂ ਨੇ ਐਡਾ ਵੱਡਾ ਆਰੋਪ ਲਗਾ ਦਿੱਤਾ ਕਿ ਚਿੱਟਾ ਪੀਂਦਾ ਜੀ।
ਨਹੀਂ ਨਹੀਂ ਜੀ, ਕੁੜੀ ਨੇ ਖੁਦ ਕਿਹਾ ਵੀ ਮੇਰੇ ਕੇ ਘਰ ਵਾਲੇ ਨੂੰ ਨਸ਼ੇ ਦਾ ਆਦੀ ਮੇਰੇ ਜੇਠ ਨੇ ਬਣਾਇਆ।
ਨਹੀਂ, ਹੁਣ ਪਤਾ ਲੱਗਿਆ, ਮਤਲਬ ਕਿ 2 ਸਾਲ ਹੋ ਗਏ ਵਿਆਹ ਹੋਏ ਨੂੰ।
ਮੈਂ ਉਹੀ ਚੀਜ਼ ਕਹਿਣਾ ਜੀ, ਉਹਦਾ ਡੋਪ ਟੈਸਟ ਕਰਾ ਲਿੱਤਾ ਜਾਵੇ, ਕਿਉਂਕਿ ਡੋਪ ਟੈਸਟ ਦੇ ਵਿੱਚ ਪਿਛਲੇ 10-15 ਦਿਨਾਂ ਦੇ ਵੀ ਆ ਜਾਂਦਾ, ਅੱਜ ਦਾ ਵੀ ਆ ਜਾਂਦਾ, ਪਿਛਲਾ ਵੀ ਆ ਜਾਂਦਾ। ਕਿਸੇ ਵੀ ਪਰਸਨ ਤੋਂ, ਕਿਸੇ ਮੁਹੱਲੇ ਦੇ ਵਿੱਚ ਕਿਸੇ ਵੀ ਵਿਅਕਤੀ ਤੋਂ ਪੁੱਛ ਸਕਦਾ ਵੀ ਜਿਹੜਾ ਹਰਮਨਦੀਪ ਸਿੰਘ ਮਣਕੂ ਆ, ਉਹ ਕਿਸੇ ਨਸ਼ੇ ਦਾ ਕੋਈ ਆਦੀ ਹੈ।
ਨਾਲੇ ਐ ਨਾ 2.5 ਸਾਲ ਹੋ ਗਏ ਮਣਕੂ, ਮੈਂ ਹਰਮਨਦੀਪ ਦਾ ਫਾਦਰ ਆ।
ਠੀਕ ਹੈ।
ਮਤਲਬ ਇਹਨਾਂ ਨੂੰ ਮੈਂ ਦੱਸਦਾ ਕਿ 2.5 ਸਾਲ ਹੋ ਗਏ ਵਿਆਹ ਹੋਏ ਨੂੰ, ਕੁੜੀ ਨੇ ਅੱਜ ਤੱਕ ਕੰਪਲੇਂਟ ਨਹੀਂ ਕੀਤੀ ਕਿਸੇ ਕੋਲ। ਚਾਚੇ ਕੋਲ ਵੀ ਜਾਂਦੀ ਸੀ, ਆਪਣੇ ਡੈਡੀ ਕੋਲ ਵੀ, ਡੈਡੀ ਵੀ ਇਹਦਾ ਹਰ ਹਫਤੇ ਆਉਂਦਾ ਸੀ, ਕੋਈ ਕੰਪਲੇਂਟ ਨਹੀਂ ਕੀਤੀ। ਹੁਣ ਇਹ ਮਾਂ ਮਿਲ ਗਈ ਇਹਨੂੰ, ਠੀਕ ਹੈ, ਮਾਂ ਭੜਕਾਉਣ ਲੱਗ ਗਈ।
4 ਮਹੀਨੇ ਹੋ ਗਏ ਗਈ ਨੂੰ।
ਤੇ ਹੁਣ 4 ਮਹੀਨੇ ਹੋ ਗਏ, ਹੁਣ ਮਤਲਬ ਮੰਗ ਕਰਾਂਗੇ ਅਸੀਂ ਉਹਦੀ ਦਹੇਜ ਦੀ, ਦਾਜ ਦੀ। ਮਤਲਬ 2.5 ਸਾਲ ਤੋਂ ਅਸੀਂ ਮੰਗ ਨਹੀਂ ਕੀਤੀ ਕਦੇ, ਕੁੱਟਮਾਰ ਦਾ ਕੇਸ ਉਹ ਨਹੀਂ ਹੋਇਆ ਸਾਡੇ ਤੇ, ਠੀਕ ਆ।
4 ਮਹੀਨੇ ਹੋ ਗਏ ਗਈ ਨੂੰ।
ਗਲੀ ਮੁਹੱਲੇ ਨੂੰ ਸਾਰਿਆਂ ਨੂੰ ਬੁਲਾ ਲਾਂਗੇ ਜਦੋਂ ਕਹੋਗੇ ਤਾਂ, ਸਾਰਾ ਗਲੀ ਮੁਹੱਲਾ ਸਾਡੇ ਨਾਲ ਬਰਾਬਰ ਖੜ ਜਾਊਗਾ।
ਉਹ ਤਾਂ ਕਹਿੰਦੇ ਸਾਨੂੰ ਫੋਨ ਵੀ ਕਰਵਾਏ ਜਾ ਰਹੇ ਨੇ, ਧਮਕੀਆਂ ਦਵਾ ਰਹੇ ਵੀ ਅਸੀਂ ਮਰਵਾ ਦਾਂਗੇ।
ਹਾਂ, ਉਹ ਦੇ ਦੇਣ ਮੈਨੂੰ ਪ੍ਰੂਫ ਦੇ ਦੇਣ, ਮੈਨੂੰ ਪ੍ਰੂਫ ਦੇ ਦੇਣ, ਮੈਂ ਜੁੱਤੀ 'ਚ ਪਾਣੀ ਪੀ ਜੂ, ਮੈਨੂੰ ਪ੍ਰੂਫ ਦੇ ਦੇਣ।
ਇੱਕ ਸੀਸੀਟੀਵੀ ਦਿੱਤੀ ਹੈ, ਕਹਿੰਦੇ ਗੇੜੀਆਂ ਮਾਰਦਾ ਮੁੰਡਾ, ਪਥਰਾਵ ਕਰਦਾ ਘਰ ਦੇ।
ਮੈਂ ਕਿਹਾ ਜੀ ਪ੍ਰੂਫ ਦੇ ਦੇਣ।
ਉਹਨਾਂ ਨੇ ਦੋਨੇ ਪਾਸੇ ਕੈਮਰੇ ਲੱਗੇ ਹੋਏ, ਉਹਨਾਂ ਦੇ ਫੋਟੋ ਕਢਵਾਉਣ।
ਉਹਨਾਂ ਦੇ ਵੀਡੀਓ ਲੱਗੇ, ਕੈਮਰੇ ਲੱਗੇ ਹੋਏ ਆ ਦੋਨਾਂ ਸਾਈਡਾਂ ਤੇ ਕੈਮਰੇ ਲੱਗੇ ਆ, ਉਹਨਾਂ ਦੀ ਵੀਡੀਓ ਕਢਾ ਲੈਣ, ਫੋਟੋ ਕਢਾ ਦੇਣ, ਮੈਨੂੰ ਭੇਜ ਦੇਣ, ਠੀਕ ਆ।
ਹਥਿਆਰ ਕਹਿੰਦੇ ਨੇ, ਹਥਿਆਰਾਂ ਦੀਆਂ ਵੀਡੀਓ ਪ੍ਰੂਫ ਕਰਨ।
ਕਦੇ ਕਹਿੰਦੇ ਹਥਿਆਰ ਲੈ ਕੇ ਆਉਂਦਾ, ਕਦੇ ਇੱਕ ਮੁੰਡੇ ਲੈ ਕੇ ਆਉਂਦਾ, ਕਦੇ ਕੁਛ ਲੈ ਕੇ ਆਉਂਦਾ, ਪ੍ਰੂਫ ਕਰ ਦੇਣ। ਫਿਰ ਕਹਿੰਦੇ 5 ਲੱਖ ਦੀ ਮੰਗ ਕੀਤੀ ਆ, ਕੋਈ ਫੋਨ ਕੀਤਾ ਹੋਊਗਾ, ਕੋਈ ਮੈਸੇਜ ਕੀਤਾ ਹੋਊਗਾ, ਕੋਈ
ਆ ਜਿਹੜੇ ਆਰੋਪ ਲਾਏ ਨੇ ਝੂਠੇ ਨੇ ਜੀ,
ਉਹ ਕਹਿੰਦੇ ਮੈਸੇਜ ਕੀਤਾ
ਬਿਲਕੁਲ ਝੂਠੇ ਹੀ ਨਾ ਜੀ।
ਇਹਦੀ ਕਾਰਵਾਈ ਦੀ ਮੰਗ ਕਰਦੇ ਹੋ?
ਮਤਲਬ ਇਹ 2.5 ਸਾਲ 3 ਸਾਲ ਤੋਂ ਤਾਂ ਲੱਗੇ ਨਹੀਂ ਆਰੋਪ, ਹੁਣ ਆਹ 5-6 ਦਿਨਾਂ ਤੋਂ ਆਰੋਪ ਲੱਗਣ ਲੱਗੇ।
ਲੱਗਦਾ ਤੁਸੀਂ ਸਾਰਾ ਜਿਹੜਾ ਆਰੋਪ ਹੈ ਵੀ ਲੜਕੀ ਦੀ ਮਾਤਾ ਤੇ ਲਾ ਰਹੇ ਹੋ ਵੀ ਉਹਨਾਂ ਨੇ ਘਰ ਤੁੜਵਾਇਆ,
ਬਿਲਕੁਲ ਜੀ ਬਿਲਕੁਲ, ਮਾਤਾ ਤੇ ਉਹਦੇ ਤੇ,
ਕਹਾੜੇ ਵਾਲਾ।
ਕਾਰਵਾਈ ਦੀ ਮੰਗ ਕਰਦੇ ਹੋ?
ਕਿਉਂਕਿ ਹਾਂ ਉਹ ਮਤਲਬ ਜਗਤਾਰ ਸਿੰਘ ਨੇ ਪਹਿਲਾਂ ਲੜ ਕੇ ਇਹਦੇ ਪਿਓ ਨੂੰ ਘਰੋਂ ਕਢਾਇਆ।
ਇੱਕ ਤੁਸੀਂ ਵੀਡੀਓ ਵਾਇਰਲ ਕੀਤੀ ਸੀ ਉਹਨਾਂ ਦੀ।
ਹਾਂਜੀ ਹਾਂਜੀ, ਉਹ 2-3 ਘੰਟੇ ਪਾਈ ਸੀ, ਫਿਰ ਉਹਦੇ ਮੁੰਡੇ ਨੇ ਫੋਨ ਕਰਕੇ ਮਿੰਨਤਾਂ ਕੀਤੀਆਂ ਸੀ, ਕਹਿੰਦਾ ਤੁਸੀਂ ਡਿਲੀਟ ਕਰੋ ਫੋਨ, ਵੀਡੀਓ ਡਿਲੀਟ ਕਰ ਦਿਓ, ਠੀਕ ਆ।
ਉਹਦਾ 2-3 ਘੰਟੇ ਪਾਈ ਸੀ,
ਅਸੀਂ ਡਿਲੀਟ ਕਰਤੀ ਨਾਲ ਦੀ ਨਾਲ।
ਚੱਲ ਚੱਲੀਏ।
ਉਹ ਤੋਂ ਬਾਅਦ ਕੋਈ ਗੱਲਬਾਤ ਨਹੀਂ ਹੋਈ, ਕੋਈ ਕਾਰਵਾਈ ਨਹੀਂ ਹੋਈ।
ਓਕੇ,
ਤੇ ਜਿਹੜੇ ਉਹ ਕਹਿ ਰਹੇ 5 ਲੱਖ ਦੀ ਡਿਮਾਂਡ ਕੀਤੀ ਆ, ਉਹਦਾ ਪ੍ਰੂਫ ਦੇ ਦੇਣ, ਠੀਕ ਹੈ। ਬਾਕੀ ਮੇਰੇ ਕੋਲ ਪ੍ਰੂਫ ਪਏ ਨੇ ਸਾਰੇ। ਕੁੜੀ ਦੇ ਪਿਓ ਨੂੰ ਇਹਨਾਂ ਨੇ ਕੁੱਟ ਕੇ ਘਰੋਂ ਕੱਢਿਆ, ਕੁੜੀ ਦੇ ਪਿਓ ਨੇ ਜਗਤਾਰ ਸਿੰਘ ਦੀ ਦਾੜੀ ਵੀ ਪੱਟੀ ਸੀ, ਦਾੜੀ ਪੱਟੀ ਸੀ, ਠੀਕ ਹੈ, ਦਾੜੀ ਪੱਟੀ, ਉਹ ਵੀ ਲਿਖਿਆ ਹੋਇਆ ਸਾਰਾ ਕੁਝ ਸਾਡੇ ਕੋਲੇ, ਪ੍ਰੂਫ ਹੈਗੇ ਨੇ ਸਾਰੇ।
ਅੱਧੀ ਦਾੜੀ ਲੈ ਗਈ ਸੀ ਉਹਦੀ।
ਜਦੋਂ ਕਹੋਗੇ ਉਦੋਂ ਪ੍ਰੂਫ ਪਹੁੰਚ ਜਾਣਗੇ ਤੁਹਾਡੇ ਕੋਲੇ।
ਓਕੇ, ਧੰਨਵਾਦ।
ਨਾਮ ਹੈ ਮਾਤਾ ਜੀ ਤੁਹਾਡਾ?
ਮੇਰਾ ਨਾਮ ਮਨਦੀਪ ਕੌਰ ਆ।
ਕਿਹੜੇ ਮਹੱਲੇ 'ਚ ਰਹਿੰਦੇ ਹੋ ਤੁਸੀਂ?
ਮੈਂ ਸੰਤ ਗਰੀਨ 'ਚ ਰਹਿੰਦੀ ਆ।
ਅੱਛਾ, ਜਿਹੜੀ ਵੀਡੀਓ ਵਾਇਰਲ ਹੋਈ, ਤੁਹਾਡੇ ਕੀ ਲੱਗਦੇ ਜੀ, ਕੀ ਗੱਲਬਾਤ ਹੈ?
ਸੰਗੋਵਾਲ 'ਚ। ਮੇਰਾ ਜਵਾਈ ਆ। ਮੈਨੂੰ ਇੰਨਾ ਉਹਨੇ ਪਰੇਸ਼ਾਨ ਕੀਤਾ ਨਾ ਕਿ ਕੋਈ, ਮੈਂ ਕਹਿੰਦੀ ਸਾਡੇ ਗਲੀ ਗਵਾਂਢ ਵੀ ਸਾਡੇ ਤੋਂ ਇੰਨਾ ਪਰੇਸ਼ਾਨ ਹੋ ਗਿਆ ਨਾ ਇਹ ਤੋਂ। ਉਹ ਕਹਿੰਦੇ ਜਲਦੀ ਤੋਂ ਜਲਦੀ ਇਹਨਾਂ ਨੂੰ ਕੁਛ ਕਰੋ ਇਸ ਜਵਾਈ ਦਾ। ਇੰਨਾ ਨਸ਼ੇ ਕਰਕੇ ਮੁੰਡਾ ਸਾਡੇ ਕੈਮਰੇ ਦੇ ਵਿੱਚ ਸਾਰਾ ਕੁਛ ਆਉਂਦਾ ਪਿਆ, ਗੇੜੀਆਂ ਕੱਢਦਾ, ਧਮਕੀਆਂ ਦਿੰਦਾ, ਸਾਡੇ ਗਲੀ ਦੇ ਵਿੱਚ ਉੱਚੀ ਉੱਚੀ ਗਾਲਾਂ ਕੱਢਦਾ, ਹੋਰਨ ਮਾਰ ਮਾਰ ਕੇ, ਬੱਟੇ ਮਾਰ ਮਾਰ ਕੇ ਜਾਂਦਾ। ਸਾਡੇ ਕੋਲ ਇਹਦੇ ਵਿਆਹ ਨੂੰ 2 ਸਾਲ ਹੋ ਗਏ, ਤਾਂ ਕਿ ਮੈਂ ਇਹਦੇ ਵਿਆਹ ਦੇ ਵਿੱਚ ਨਹੀਂ ਸੀ, ਇਹਨਾਂ ਦੀ ਲਵ ਮੈਰਿਜ ਸੀਗੀ, ਠੀਕ ਹੈ ਨਾ। 4 ਮਹੀਨੇ ਦੇ ਵਿੱਚ ਇਹਨਾਂ ਨੇ ਮੈਨੂੰ ਬੁਲਾਇਆ ਆਪਣੇ ਘਰੇ, ਨਾਲੇ ਇਹਦਾ ਪਿਓ ਆਇਆ ਉੱਥੇ। ਇਹਨਾਂ ਨੇ ਸਾਡੀ ਇੰਨੀ ਬੇਇੱਜ਼ਤੀ ਕੀਤੀ, ਇੰਨੀ ਬੇਇੱਜ਼ਤੀ ਕੀਤੀ ਹੈ ਨਾ ਕਿ ਕੋਈ ਹੱਦ ਨਹੀਂ ਹੈਗੀ। ਉਸ ਤੋਂ ਬਾਅਦ ਅਸੀਂ ਥਾਣੇ ਵਿੱਚ ਇਹਨਾਂ ਨੂੰ ਬੁਲਾਇਆ, ਇਹਦੇ ਮਾਂ ਪਿਓ ਨੂੰ ਬੁਲਾਇਆ, ਉਹ ਕਹਿੰਦੇ ਅਸੀਂ ਨਹੀਂ ਆਉਣਾ ਹੈਗਾ।
ਕਿੰਨੇ ਚਿਰ ਹੋ ਗਿਆ ਵਿਆਹ ਨੂੰ?
ਇਹਦੇ ਵਿਆਹ ਨੂੰ 2 ਸਾਲ ਹੋ ਗਏ, 4 ਮਹੀਨੇ ਹੋ ਗਏ ਮੇਰੇ ਕੋਲ ਆਈ ਨੂੰ ਇਹਨੂੰ।
ਤੇ ਇੱਥੇ ਜਿਹੜੀ ਤੁਸੀਂ ਮੈਰਿਜ ਕੀਤੀ ਸੀ ਲੜਕੀ ਦੀ, ਉਹ ਤੁਸੀਂ ਅਰੇਂਜ ਮੈਰਿਜ ਕੀਤੀ ਸੀ, ਲਵ ਮੈਰਿਜ ਸੀ?
ਲਵ ਮੈਰਿਜ ਇਹਦੀ ਹੋਈ ਆ।
ਇਹ ਲਵ ਮੈਰਿਜ ਦਾ ਨਤੀਜਾ ਸਾਰਾ?
ਹਾਂਜੀ, ਉਹਦਾ ਹੀ ਆ।
ਇਹ ਵੀਡੀਓ ਮਾਤਾ ਜੀ ਜਦੋਂ ਵਾਇਰਲ ਹੋਈ ਹੈ, ਕੀ ਉਦੋਂ ਫੈਸਲੇ ਵਾਸਤੇ ਇਕੱਠੇ ਹੋਏ ਸੀ ਸਾਰੇ?
ਫੈਸਲੇ ਕਰਕੇ ਅਸੀਂ ਕੀਤਾ ਸੀ। ਅਸੀਂ ਕਿਹਾ ਚਲੋ ਅਸੀਂ ਕੁੜੀ ਨੂੰ ਰਾਜੀਨਾਮੇ 'ਚ ਕਰਕੇ ਆਪਣਾ ਤੋਰ ਦਿੰਨੇ ਆ। ਉੱਥੇ ਇਹਨਾਂ ਇਹਦੇ ਸੱਸ ਸਹੁਰੇ ਨੇ ਔਰ ਇਹਦੇ ਜੇਠ ਨੇ ਸਾਨੂੰ ਇੰਨਾ ਟੌਰਚਰ ਕੀਤਾ ਨਾ ਕਿ ਇਹ ਕਹਿੰਦਾ ਇਹਨੇ ਆਪਣਾ ਘਰ ਵਾਲਾ ਭਜਾਇਆ ਫਲਾਨਾ, ਇੰਨੀ ਮੈਂ ਕਹਿੰਦੀ ਗੰਦੇ ਡਾਇਲੌਗ ਬੋਲੇ ਨਾ ਸਾਨੂੰ ਮਾਵਾਂ ਧੀਆਂ ਨੂੰ ਕਿ ਕੋਈ
ਇੰਨਾ ਮੰਦਾ ਚੰਗਾ ਬੋਲ।
ਅੱਛਾ, ਤੁਹਾਡੀ ਕੁੜੀ ਨੇ ਲਵ ਮੈਰਿਜ ਕੀਤੀ ਸੀਗੀ, 2 ਸਾਲ ਵਿਆਹ ਨੂੰ ਹੋਇਆ, ਕਾਰਨ ਕੀ ਹੈ?
ਕਹਿਣ ਦੀ ਹੱਦ। ਹਾਂਜੀ ਹਾਂਜੀ।
ਹੁਣ ਵਿਚਲੀ ਗੱਲ ਹੋਈ ਕਿਉਂ, ਕਿਉਂ ਡਿਵੋਰਸ ਤੱਕ ਗੱਲ ਆ ਗਈ?
ਹੁਣ ਬਸ ਸਾਡੇ ਨਾਲ ਜ਼ਬਰਦਸਤੀ ਕਰਦਾ ਹੈ, ਕਹਿੰਦਾ ਮੈਂ ਇਹਨੂੰ ਜ਼ਬਰਦਸਤੀ ਰੱਖ ਲੂੰਗਾ, ਮੈਂ ਇਹਨੂੰ ਜਿੱਦਾਂ ਮਰਜ਼ੀ ਰੱਖਾਂ, ਤੂੰ
ਕੈਮਰਾ ਦੇਖਿਆ ਅੰਦਰ, ਇੱਧਰ ਦੇਖ ਕੇ, ਕੈਮਰੇ ਵੱਲ ਦੇਖ ਕੇ। ਹਾਂਜੀ।
ਇੱਧਰ ਦੇਖੋ,
ਛੱਡ। ਕਹਿੰਦਾ ਤੇਰਾ ਤਾਂ ਕੋਈ ਮਤਲਬ ਹੀ ਨਹੀਂ ਸੀਗਾ, ਇੱਦਾਂ ਦਾ ਕਰਕੇ ਕਹਿੰਦਾ ਤੇਰਾ ਤਾਂ ਕੋਈ ਮਤਲਬ ਹੀ ਨਹੀਂ ਹੈਗਾ ਕਹਿੰਦਾ।
ਤੇ ਕੋਈ ਨਸ਼ੇ ਕਰਦਾ ਜੀ?
ਹਾਂਜੀ, ਨਸ਼ਿਆਂ ਦੇ ਵਿੱਚ ਤਾਂ ਪੂਰਾ ਭਰਿਆ ਆ, ਇੰਨਾ ਨਸ਼ੇ ਕਰਦਾ ਨਾ,
ਨਸ਼ੇ ਕਰਦਾ ਕੋਈ ਜੀ?
ਕੁੱਟਮਾਰ ਵੀ ਕਰਦਾ ਕੁੜੀ ਨਾਲ?
ਬਹੁਤ ਜ਼ਿਆਦਾ ਕੁੱਟ ਮਾਰ ਮੈਂ ਕਹਿੰਦੀ ਇੰਨੀ ਕਰਦਾ ਨਾ ਕਿ ਕੋਈ ਕਹਿਣ ਦੀ ਹੱਦ ਨਹੀਂ। ਜਿੱਦਣ ਮੈਂ ਆਪਣੀ ਕੁੜੀ ਲੈ ਕੇ ਆਈ ਹਾਂ, ਇਹਨਾਂ ਨੇ ਮੈਨੂੰ ਫੋਨ ਕਰਕੇ, ਮੇਰੀ ਭਰਜਾਈ ਨੂੰ ਫੋਨ ਕਰ ਕਰਕੇ ਕਿ ਆਪਣੀ ਕੁੜੀ ਲੈ ਜਾ, ਨਹੀਂ ਤਾਂ ਅਸੀਂ ਕੁਛ ਵੀ ਕਰ ਸਕਦੇ ਹਾਂ। ਕੁੜੀ ਇਹਦੀ ਸੱਸ ਨੇ ਇੰਨੀਆਂ ਗੱਲਾਂ ਮੈਨੂੰ ਕਹੀਆਂ, ਇੰਨੀਆਂ ਇਹਦੀ ਸੱਸ ਨੇ।
ਮਾਤਾ ਜੀ,
ਉਹਨਾਂ ਦੀ ਡਿਮਾਂਡ ਕੀ ਹੈ?
ਉਹਨਾਂ ਦੀ ਡਿਮਾਂਡ, ਇਹਦਾ ਜਿਹੜਾ ਇਹਦੇ ਪਾਪਾ ਸੀਗੇ ਕੁੜੀ ਦੇ, ਜਿੰਨਾ ਚਿਰ ਇਹਨੂੰ ਪੈਸਾ ਦਿੰਦਾ ਰਿਹਾ, ਸਾਰਾ ਕੁਝ ਦਿੰਦਾ ਰਿਹਾ, ਉਨਾ ਚਿਰ ਤਾਂ ਮੇਰੀ ਕੁੜੀ ਨੂੰ 2 ਮਹੀਨੇ ਇਹਨੇ ਬਹੁਤ ਸੌਖੇ ਰੱਖਿਆ। ਮੈਂ 2 ਸਾਲਾਂ ਦੇ ਵਿੱਚ ਐਂਟਰ ਨਹੀਂ ਦਿੱਤੀ। ਇਹਦੇ ਚਾਚਿਆਂ ਨੇ, ਇਹਦੇ ਭੂਆ ਨੇ, ਸਾਰਿਆਂ ਨੇ ਇਹਨੂੰ ਫਸਾਉਣ ਦੀ ਕੋਸ਼ਿਸ਼ ਕੀਤੀ ਆ। ਜਿੱਦਣ ਉਹਨਾਂ ਦੇ ਹੱਥ ਖੜੇ ਹੋ ਗਏ, ਉਹਨਾਂ ਨੇ ਫਿਰ ਮੈਨੂੰ ਫੋਨ ਕਰਕੇ ਕਿਹਾ ਕਿ ਹੁਣ ਤੂੰ ਆਪਣੀ ਕੁੜੀ ਆਪ ਸਾਂਭ ਲਾ ਕਿ ਬਸ।
ਅੱਛਾ ਮਾਤਾ ਜੀ, ਗੱਲ ਕਰੀਏ ਤੁਸੀਂ ਜਿਸ ਦਿਨ ਤੁਸੀਂ ਕਿਹਾ ਕਿ ਜਿਸ ਦਿਨ ਇਹ ਇੱਟਾਂ ਰੋੜਿਆਂ ਨਾਲ ਹਮਲਾ ਵੀ ਕਰਦੇ ਆ, ਗਾਲੀ ਗਲੋਚ ਵੀ ਕਰਦੇ, ਧਮਕੀਆਂ ਵੀ ਦਿੰਦੇ, ਤੇ ਜਿਸ ਦਿਨ ਇਹ ਫੈਸਲੇ ਵਾਸਤੇ ਆਏ ਸੀ, ਮੁੰਡੇ ਬਾਹਰੋਂ ਲੈ ਕੇ ਆਏ ਸੀ ਇਹ?
ਹਾਂਜੀ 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 ਹਾਂਜੀ। ਬਾਹਰੋਂ ਲੈ ਕੇ ਆਉਂਦਾ ਮੁੰਡੇ, ਸਾਡੇ ਕੋਲ ਆ। ਹਾਂਜੀ, ਸਾਰਾ ਕੁਝ।
ਤੁਹਾਡੇ ਕੋਲ ਕੋਈ ਵੀਡੀਓ ਪਈ ਹੋਈ ਹੈ ਉਹਦੀ?
ਹਾਂਜੀ, ਸਾਡੇ ਕੋਲ ਵੀਡੀਓ ਆ।
ਹੁਣ ਮੰਗ ਕੀ ਹੈ ਪ੍ਰਸ਼ਾਸਨ ਤੋਂ ਹੁਣ?
ਬਸ ਸਾਨੂੰ ਇਹ ਇਨਸਾਫ ਚਾਹੀਦਾ। ਸਾਨੂੰ ਇਹ ਮਾਰ ਵੀ ਸਕਦਾ ਹੈ ਰਾਤ ਬਰਾਤੇ ਸਾਨੂੰ ਮਾਵਾਂ ਧੀਆਂ।
ਇਨਸਾਫ ਚਾਹੀਦਾ ਸਾਨੂੰ। ਹਾਂਜੀ, ਕੁੱਟਦੇ ਮਾਰ।
ਜਿਹਦੇ ਕੋਲ ਅਸੀਂ ਹੈਲਪ ਮੰਗਦੇ ਆ ਨਾ, ਉਹਨੂੰ ਵੀ ਗਾਂਹ ਧਮਕੀਆਂ ਦਿੰਦਾ, ਉਹਦੇ ਬੱਚਿਆਂ ਨੂੰ ਵੀ ਧਮਕੀਆਂ ਦਿੰਦਾ ਕਿ ਜੇ ਕੁਹਾੜੇ ਵਾਲਿਆਂ ਦੀ ਕਿ ਜੇ
ਲੋਗੋ ਅੱਗੇ ਕਰ।
ਏਰੀਆ ਕਿਹੜਾ, ਕਿੱਥੇ ਦਾ ਰਹਿਣ ਵਾਲਾ?
ਜੇ ਅਸੀਂ ਕੋਈ ਲਿਖਦੇ ਵੀ ਆ
ਸਾਡੇ ਅਸੀਂ ਸੰਗੋਵਾਲ ਦੇ ਆ,
ਪੁੱਛਦੇ ਆ
ਜੇਠ ਨੂੰ।
ਅਸੀਂ ਸੰਗੋਵਾਲ ਦੇ ਆ, ਸੰਤ ਗਰੀਨ।
ਉਹਨਾਂ ਦੇ ਮੁੰਡੇ ਨੂੰ।
ਸੀਗੇ, ਚੌਂਕੀ 'ਤੇ ਦਰਖਾਸਤ ਦੇ ਗਏ ਸੀਗੇ ਜਿਨ੍ਹਾਂ ਦੀ ਗੱਲਬਾਤ ਸੁਣਨ ਉਪਰੰਤ ਉਹਨਾਂ ਨੂੰ ਦੁਬਾਰਾ ਦੂਜੀ ਪਾਰਟੀ ਤੇ ਇਹਨਾਂ ਨੂੰ ਟਾਈਮ ਦਿੱਤਾ ਗਿਆ ਸੀ। ਦੂਸਰੀ ਧਿਰ ਦੀ ਕਾਲ ਆਈ ਸੀ ਵੀ ਜੇ ਪਾਰਟੀ ਆ ਗਈ ਤੇ ਅਸੀਂ ਆ ਜਾਈਏ, ਬਟ ਇਹ ਆਏ ਨਹੀਂ ਤੇ ਜਿਨ੍ਹਾਂ ਨੇ ਅੱਗੇ ਟਾਈਮ ਲੈ ਲਿਆ ਸੀਗਾ। ਹੁਣ ਇਹ ਲੜਕੀ ਵੱਲੋਂ ਦਰਖਾਸਤ ਜਿਹੜੀ ਦਿੱਤੀ ਹੋਈ ਹੈ, ਉਹਦੇ 'ਤੇ ਉਹਨਾਂ ਦੇ ਫਾਦਰ ਦੀ ਕਾਲ ਆਈ ਸੀ, ਸਹੁਰੇ ਦੀ, ਲੜਕੀ ਦੇ ਸਹੁਰੇ ਦੀ, ਵੀ ਅਸੀਂ ਕਿੰਨੇ ਕੁ ਵਜੇ ਆ ਜਾਈਏ, ਤੇ ਉਹਨਾਂ ਦੇ ਕਿਸੇ ਦੇ ਡੈਥ ਹੋਈ ਹੈ ਤੇ ਉਹ ਕਹਿੰਦੇ ਸਾਨੂੰ ਥੋੜ੍ਹਾ ਟਾਈਮ ਚਾਹੀਦਾ। ਤੇ ਮੈਂ ਉਹਨਾਂ ਨੂੰ ਕਿਹਾ ਸੀ ਕੋਈ ਗੱਲ ਨਹੀਂ, ਤੁਸੀਂ ਆ ਕੇ ਰਿਟਨ 'ਚ ਲਿਖ ਕੇ ਦੇ ਦਿਓ। ਬਾਕੀ ਪੜਤਾਲ ਚੱਲ ਰਹੀ ਹੈ, ਅਜੇ ਦੋਵਾਂ ਪਾਰਟੀਆਂ 'ਚ ਕੋਈ ਵੀ ਚੌਂਕੀ ਪੜਤਾਲ 'ਚ ਸ਼ਾਮਲ ਨਹੀਂ ਹੋਈਆਂ।
ਅਗਰ ਕੋਈ ਜਾਂਚ ਵਿੱਚ ਦੋਸ਼ੀ ਪਾਇਆ ਜਾਂਦਾ, ਕਾਰਵਾਈ ਕੀਤੀ ਜਾਏਗੀ ਜੀ?
ਉਹ ਤਾਂ ਓਬਵੀਅਸਲੀ ਸਭ ਦੇ ਕਰੀਦੀ ਹੈ, ਜਿਹੜਾ ਦੋਸ਼ੀ ਪਾਇਆ ਜਾਂਦਾ ਉਹਨੂੰ ਦੱਸਿਆ ਜਾਂਦਾ ਉਹਦੇ ਬਾਰੇ।
ਸਰ, ਇੱਕ ਵਿਅਕਤੀ ਵੱਲੋਂ ਫੈਸਲਾ ਕਰਾਇਆ ਜਾ ਰਿਹਾ ਸੀ, ਉਹ ਫੈਸਲਾ ਕਰਾਉਣ ਵਾਲੇ ਬਜ਼ੁਰਗ ਦੀ ਇੱਕ ਵੀਡੀਓ ਵਾਇਰਲ ਕੀਤੀ ਵੀ, ਉਸ ਦਾ ਵੀ ਮਾਮਲਾ ਤੁਹਾਡੇ ਕੋਲ ਆਇਆ ਜਾਣਕਾਰੀ ਚ?
ਨਹੀਂ, ਉਹ ਮੇਰੇ ਧਿਆਨ 'ਚ ਕੋਈ ਨਹੀਂ ਹੈ, ਕਿਸੇ ਦੀ ਵੀਡੀਓ ਬਾਰੇ ਕੋਈ ਮੇਰੀ ਜਾਣਕਾਰੀ ਨਹੀਂ।
ਠੀਕ ਹੈ, thank you.